ਮੇਰਾ ਲਾਈਵ ਨੇਸ਼ਨ ਨਾਲ ਸ਼ੋਅ ਸੀਗਾ, ਮੈਨੂੰ ਉਹਨਾਂ ਨੇ ਇਨਵਾਈਟ ਕੀਤਾ ਸੀ, ਮੈਂ ਉਹਨਾਂ ਨੂੰ ਮਨਾ ਕਰਤਾ ਸੀ, ਬਟ ਉਹ ਬੰਦੇ ਮੈਨੂੰ ਸਰੀਓਂ ਆ ਕੇ ਲੈ ਕੇ ਗਏ ਤੇ DILJIT ਬਾਈ ਦੇ ਸ਼ੋਅ ਤੇ ਗਏ ਆ। ਬਾਈ ਮੇਰਾ ਦੂਜਾ ਕੁਐਸਚਨ, ਹੁਣ ਮੈਂ ਇੱਕ ਹੋਰ ਪੁਆਇੰਟ ਚੱਕਦਾ। DILJIT ਬਾਈ ਕਹਿ ਰਿਹਾ, DILJIT ਬਾਈ ਧਰਮ ਨੂੰ ਪ੍ਰਮੋਟ ਕਰ ਰਿਹਾ, ਮੈਂ ਮੰਨਦਾ। DILJIT ਬਾਈ ਆਹ ਕਹਿੰਦਾ ਕਿ ਮੈਂ ਮੂਵੀਆਂ ਦੇ ਵਿੱਚ ਗਾਣਿਆਂ ਦੇ ਪੈਸੇ ਨਹੀਂ ਲੈਂਦਾ ਕਿਉਂਕਿ ਉਹ ਇੱਕ ਸੇਵਾ ਵਾ, ਰਾਈਟ ਬਾਈ? ਤਾਂ ਜੇ ਐਨੀ ਹੀ ਸੇਵਾ ਬਾਈ ਨੂੰ, ਬਾਈ ਦੇ ਸ਼ੋਆਂ ਤੇ ਅੰਨੀ ਦਾਰੂ ਚੱਲਦੀ ਹੁੰਦੀ ਹੈ, ninety-nine point nine percent people are drunk on DILJIT concerts। ਬਾਈ ਤੁਸੀਂ ਖੁਦ ਆਹ ਚੀਜ਼ ਪੁਰ- ਦੇਖ ਸਕਦੇ ਹੋ ਜਾ ਕੇ, ਅੰਨੀ ਦਾਰੂ ਚੱਲਦੀ ਹੁੰਦੀ ਆ ਬਾਈ ਉੱਥੇ। ਜੇ DILJIT ਬਾਈ ਨੂੰ ਐਡਾ ਹੀ ਆ ਕਿ ਲਾਈਕ DILJIT ਬਾਈ ਨੇ ਧਰਮ ਨੂੰ ਗਾਹਾਂ ਪ੍ਰਮੋਟ ਕਰਨਾ ਬਾਈ, ਫਿਰ ਬਾਈ ਦੇ ਕੋਲ ਐਡਾ ਹੱਕ ਕਿਉਂ ਨੀ ਗਾ ਕਿ ਉਹ ਪੰਜਾਹ ਹਜ਼ਾਰ ਬੰਦਿਆਂ ਦਾ ਇੱਕ ਸਟੇਡੀਅਮ ਸੈੱਲ ਆਊਟ ਕਰ ਰਿਹਾ ਤੇ ਪ੍ਰਮੋਟਰ ਨੂੰ ਇੰਨੀ ਚੀਜ਼ ਨਹੀਂ ਕਹਿ ਸਕਦਾ ਕਿ ਆਪਾਂ ਇੱਥੇ ਦਾਰੂ ਨਹੀਂ ਚਲਾਉਣੀ? ਇੰਟਰਵਿਊਆਂ 'ਚ ਆ ਕੇ ਬਾਈ ਟੂ the point ਆ, ਗਰਾਊਂਡ ਪੂਰਾ ਡਾਊਨ ਟੂ ਅਰਥ ਆ, ਸਭ ਕੁਛ ਆ ਬਾਈ, ਬਟ ਲਾਈਕ ਵੈਨ ਹੀ ਜਦੋਂ ਉਹ ਸਟੇਜ ਤੇ ਜਾਂਦਾ ਉਸ ਟਾਈਮ ਤੇ DILJIT ਬਾਈ ਡਿਫਰੈਂਟ ਹੁੰਦਾ ਬਾਈ। ਮੇਰਾ ਪੁਆਇੰਟ ਇਹ ਆ, ਲੋਕਾਂ ਨੂੰ ਤੁਸੀਂ ਸਾਈਨ ਥਰੋ ਕਰ ਰਹੇ ਹੋ, ਲੋਕਾਂ ਨੂੰ ਤੁਸੀਂ ਵਨ ਲਵ ਟੁਵਰਡ ਲਾਈਕ ਲੋਕਾਂ ਨੂੰ ਕਹਿ ਰਹੇ ਹੋ ਕਿ ਉਹ ਇੱਕ ਹੀ ਰੱਬ ਆ, ਐ ਆ, ਨੈਰੇਟਿਵ ਚੇਂਜ ਕਰ ਰਹੇ ਹੋ ਤੁਸੀਂ ਸਟੇਜ ਦੇ ਉੱਤੇ ਜਾ ਕੇ, ਬਟ ਜਦੋਂ ਗੱਲ ਆਉਂਦੀ ਆ ਇੰਟਰਵਿਊਇੰਗ ਦੀ ਜਾਂ ਉਹ, ਉਦੋਂ ਤੁਸੀਂ ਪੂਰੇ ਪੁੱਠੇ ਹੋ ਜਾਂਦੇ ਹੋ ਬਾਈ। ਦੋ ਧੜਾਂ 'ਚ ਲੱਤਾਂ ਪਾ ਕੇ, ਲਾਈਕ ਕਹਿੰਦੇ ਨੇ ਹੁੰਦੇ ਦੋ ਬੇੜੀਆਂ 'ਚ ਪੈਰ ਪਾ ਕੇ ਕੋਈ ਸਿਰ ਨਹੀਂ ਚੜ੍ਹਦਾ ਬਾਈ। ਇਹ DILJIT ਬਾਈ ਨੂੰ ਸੋਚਣਾ ਪੈਣਾ ਕਿ ਲਾਈਕ ਉਹ ਕੀ ਕਰਨਾ ਚਾਹੁੰਦਾ। ਉਹਨਾਂ ਦੀ ਬਾਈ ਦੀ ਆਪਦੀ ਸੋਚ ਆ ਬਾਈ, ਆਪਦੀ ਉਹ ਆ, ਮੈਂ ਕੁਛ ਨਹੀਂ ਕਹਿੰਦਾ, ਲਾਈਕ ਮੈਂ ਵਿੱਚ ਨਹੀਂ ਆਉਣਾ ਚਾਹੁੰਦਾ ਬਾਈ, ਜੋ ਕਰਨਾ ਚਾਹੁੰਦਾ। ਇੱਕ ਫਰੀਡਮ ਆਫ ਸਪੀਚ ਵੀ ਆ ਬਾਈ, ਜਦੋਂ ਜਦੋਂ ਇਸ ਦੁਨੀਆ 'ਚ ਕੁਛ ਗਲਤ ਹੋਇਆ ਉਸ ਉਸ ਟਾਈਮ ਤੇ ਆਵਾਜ਼ ਉੱਠੀ ਆ, ਜੇ ਨਹੀਂ ਉੱਠੀ ਤਾਂ ਬਾਈ ਤੁਸੀਂ ਦੱਸ ਦਿਓ। ਅਹ Nseeb ਸੱਚ ਬੋਲਣ ਲੱਗਿਆ, ਅਹ ਮਾਲਕ ਵੱਲੋਂ Nseeb ਸੱਚ ਬੋਲਣ ਲੱਗਿਆ ਕਦੇ ਥਿਰਕਿਆ ਨਹੀਂ, ਮੈਨੂੰ ਐਂ ਲੱਗਦਾ ਬਈ, ਇਹ ਤੋਂ ਪਰੇ ਮੈਂ ਕੁਛ ਨਹੀਂ ਕਹਿ ਸਕਦਾ। ਹੋਰ ਕਿਉਂ ਨਹੀਂ ਬੋਲੇ ਪਤਾ ਨਹੀਂ ਬਾਈ। ਜਦੋਂ ਸਿੱਧੂ ਬਾਈ ਜਿਉਂਦਾ ਸੀ ਸਾਰੇ ਸਿੱਧੂ ਬਾਈ ਵੱਲ ਸੀਗੇ, ਹੁਣ DILJIT ਬਾਈ ਲਾਈਕ ਉਹ ਜ਼ੋਨ 'ਚ ਆ ਤਾਂ ਸਾਰੇ DILJIT ਬਾਈ ਵੱਲ ਨੇ ਬਾਈ। ਮੈਂ ਤੁਹਾਨੂੰ ਕੀ ਦੱਸਾਂ ਹੁਣ ਇੰਡਸਟਰੀ ਦਾ, ਇੰਡਸਟਰੀ ਤਾਂ ਇੱਕ।